ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਆਪਾਂ ਮਾਨਸਿਕ ਯੋਗਤਾ ਦਾ ਇੱਕ ਸੌ ਬਿਆਲੀ ਨੰਬਰ ਟੈਸਟ ਜਿਹੜਾ ਬੇਟਾ ਅੱਜ ਪਾਇਆ ਸੀਗਾ, ਉਹਦੇ ਸੱਤ ਤੱਕ ਸਵਾਲ ਕਰ ਚੁੱਕੇ ਹਾਂ। ਹੁਣ ਬੇਟਾ ਆਪਾਂ ਅੱਠ ਨੰਬਰ ਸਵਾਲ ਦੇ ਉੱਤੇ ਪਹੁੰਚ ਗਏ। ਇਹ ਬੇਟਾ ਸੋਲੂਸ਼ਨ ਦੇ ਨਾਲ ਤੁਹਾਨੂੰ ਡਿਟੇਲ 'ਚ ਦੱਸਿਆ ਜਾ ਰਿਹਾ, ਬਸ ਇਹਨੂੰ ਧਿਆਨ ਨਾਲ ਸੁਣ ਲੈਣਾ ਤੇ ਤੁਹਾਨੂੰ ਇਹ ਪੱਕੇ ਹੋ ਜਾਣੇ ਆ। ਠੀਕ ਹੈ ਬੇਟਾ, ਜ਼ਿਆਦਾਤਰ ਬੱਚੇ ਕਨਫਿਊਜ਼ ਹੋ ਜਾਂਦੇ ਇਹਦੇ ਵਿੱਚ, ਪਰ ਇਹਦੇ ਤੋਂ ਪਹਿਲਾਂ ਇਸੇ ਕਰਕੇ ਸੌਖੇ ਸਵਾਲ ਪਾਏ ਹੋਏ ਆ, ਧਿਆਨ ਦੇ ਨਾਲ ਦੇਖੋ ਬੇਟਾ। ਆਹ ਜਿਹੜਾ ਹੈਗਾ, ਆਹ ਕਹਿੰਦਾ ਪ੍ਰਸ਼ਨ ਚਿੱਤਰ ਹੈ, ਇਹਦੇ ਵਿੱਚ ਦੱਸਿਆ ਵੀ ਉਹਨੇ ਇਹ ਟਰਾਂਸਪੇਰੈਂਟ ਸ਼ੀਟ ਦੇ ਉੱਤੇ ਬਣਿਆ, ਜਿਹੜੀ ਆ ਡਾਟਡ ਲਾਈਨ ਆ, ਡਾਟਡ ਲਾਈਨ ਤੋਂ ਕਹਿੰਦਾ ਐਸ ਸ਼ੀਟ ਨੂੰ ਮੋੜ ਦੇਣਾ ਦੂਜੇ ਪਾਸੇ ਨੂੰ, ਫਿਰ ਅਸੀਂ ਦੱਸਣਾ ਵੀ ਕਿੱਦਾਂ ਦੀ ਆਕ੍ਰਿਤੀ ਹੈ ਜਿਹੜੀ ਮੋੜ ਕੇ ਬਣੂਗੀ। ਤਾਂ ਬੇਟਾ ਜਦੋਂ ਅਸੀਂ ਧਿਆਨ ਦੇ ਨਾਲ ਦੇਖਦੇ ਹਾਂ, ਆਹ ਦੇਖੋ, ਐਸ ਸ਼ੀਟ ਨੂੰ ਜਦੋਂ ਇੱਧਰ ਨੂੰ ਮੋਲਡ ਕਰ ਦਿੱਤਾ ਜਾਊ ਜਾਂ ਐਸ ਸ਼ੀਟ ਨੂੰ ਇੱਧਰ ਨੂੰ ਮੋਲਡ ਕਰ ਦਿੱਤਾ ਜਾਊਗਾ, ਫੋਲਡ ਕਰ ਦਿੱਤਾ ਜਾਊਗਾ, ਤਾਂ ਆਹ ਐਰੋ ਤੇ ਆਹ ਐਰੋ, ਆਹ ਐਰੋ ਤੇ ਆਹ ਡਾਟ ਤੇ ਡਾਟ ਤੇ ਆਹ ਡੰਡੀ ਤੇ ਡੰਡੀ ਪੂਰਾ ਪੂਰਾ ਕਵਰ ਕਰ ਲੈਣਗੇ। ਤਾਂ ਬੇਟਾ ਇਹ ਜਿਹੜਾ ਹੈਗਾ ਸੇਮ ਹੀ ਪਿਕਚਰ ਇਹਦੇ ਨਾਲ ਦੀ ਸਿੰਗਲ ਪਿਕਚਰ ਹੈ ਜਿਹੜੀ ਉਹ ਬਣ ਜਾਊਗੀ। ਤਾਂ ਬੇਟਾ ਆਹ ਦੇਖੋ, ਆਹ ਉੱਤਰ ਚਿੱਤਰ ਦਿੱਤਾ, ਵੈਸੇ ਇਹਦੇ ਨਾਲ ਆਹ ਫਸਟ ਵਨ ਹੀ ਹੈ ਸਾਡਾ ਰਾਈਟ ਆਨਸਰ ਆਉਂਦਾ ਪਿਆ। ਆਹ ਬੇਟਾ ਦੱਸਿਆ ਹੋਇਆ ਵੀ ਕਿਸ ਤਰ੍ਹਾਂ ਸੋਲੂਸ਼ਨ ਫਿਗਰ ਵੀ ਦੇਤੀ ਵੀ ਇਦੋਂ ਅਗਲੇ ਸਟੈਪ 'ਚ ਮੋੜ ਕੇ ਆਹ ਆਕ੍ਰਿਤੀ ਹੈ ਜਿਹੜੀ ਬਣ ਜਾਊਗੀ। ਇਸ ਕਰਕੇ ਬੇਟਾ ਏ ਵਨ ਆ ਸਾਡਾ ਜਿਹੜਾ ਰਾਈਟ ਆਨਸਰ ਆਉਂਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਨੌ। ਸਵਾਲ ਨੰਬਰ ਨੌ ਦੇ ਵਿੱਚ ਵੀ ਬੇਟਾ ਅਸੀਂ ਇਸੇ ਤਰ੍ਹਾਂ ਹੀ ਧਿਆਨ ਦੇ ਨਾਲ ਆਬਜ਼ਰਵ ਕਰਨਾ ਵੀ ਆਹ ਪ੍ਰਸ਼ਨ ਚਿੱਤਰ ਹੈ ਬੇਟਾ। ਪ੍ਰਸ਼ਨ ਚਿੱਤਰ 'ਚ ਉਹ ਕਹਿੰਦਾ ਪਿਆ ਵੀ ਆਹ ਜਿਹੜੀ ਹੈਗੀ ਹੈ, ਆਹ ਜਿਹੜੀ ਡਾਟਡ ਲਾਈਨ ਅਸਲ ਦੇ ਵਿੱਚ ਆਹ ਚੀਜ਼ ਆਹ ਚੀਜ਼ ਜਿਹੜੀ ਆ ਫੋਲਡ ਕਰ ਦੇਣੀ ਆਪਾਂ ਇੱਧਰ ਨੂੰ, ਠੀਕ ਹੈ। ਜਦੋਂ ਆ ਡਾਟ ਵਾਲੀ ਚੀਜ਼ ਇੱਧਰ ਨੂੰ ਫੋਲਡ ਕਰ ਦੇਵਾਂਗੇ ਤਾਂ ਫਿਰ ਉਹ ਕਹਿੰਦੇ ਦੱਸੋ ਵੀ ਕਿੱਦਾਂ ਦੀ ਆਕ੍ਰਿਤੀ ਹੈ ਜਿਹੜੀ ਉਹ ਬਣ ਜਾਊਗੀ। ਤਾਂ ਬੇਟਾ ਕੀ ਹੋਊਗਾ, ਆ ਜਿਹੜੀ ਬਿੰਦੀ ਵਾਲਾ ਪੁਆਇੰਟ ਹੈਗਾ, ਜਦੋਂ ਇਹ ਪੇਪਰ ਇੰਜ ਨੂੰ ਫੋਲਡ ਕਰ ਦਿੱਤਾ ਜਾਊਗਾ ਤਾਂ ਬਿੰਦੀ ਵਾਲਾ ਪੁਆਇੰਟ ਆ ਜਿਹੜਾ ਬਿੰਦੀ ਦੇ ਆ ਰੇਖਾ ਦੇ ਉੱਤੇ ਲਾਸਟ ਤੇ ਬਿੰਦੀ ਆ, ਇਹਨੇ ਇਹਦੇ ਅੰਦਰ ਚਲੀ ਜਾਣਾ ਬਸ, ਠੀਕ ਹੈ। ਤਾਂ ਬੇਟਾ ਜਦੋਂ ਅਸੀਂ ਧਿਆਨ ਦੇ ਨਾਲ ਦੇਖਦੇ ਹਾਂ ਤਾਂ ਆਹ ਦੇਖੋ ਬੇਟਾ ਕਿਹੜੀ ਆਕ੍ਰਿਤੀ ਬਣੂਗੀ। ਆਹ ਦੇਖੋ ਡੀ ਵਨ ਆਕ੍ਰਿਤੀ ਹੈ ਜਿਹੜੀ ਸਾਡੀ ਬਣੂਗੀ। ਇਹਦੇ ਵਿੱਚ ਬੇਟਾ ਆਹ ਹਾਂ ਆਨਸਰ ਫਿਗਰ ਵੀ ਦਿੱਤੀ ਆ, ਆਹ ਆਨਸਰ ਫਿਗਰ ਨੂੰ ਧਿਆਨ ਦੇ ਨਾਲ ਦੇਖੋ ਤੁਸੀਂ, ਠੀਕ ਹੈ ਬੇਟਾ। ਤਾਂ ਆਹ ਆਕ੍ਰਿਤੀ ਦੇ ਵਿੱਚ ਜਦ ਦੇਖੋ, ਜਦੋਂ ਆਹ ਆਕ੍ਰਿਤੀ ਇੱਧਰ ਨੂੰ ਫੋਲਡ ਕਰ ਦਿੱਤੀ ਜਾਊ, ਆਹ ਚੀਜ਼ ਫੋਲਡ ਹੋ ਕੇ ਆਹ ਜਿਹੜੀ ਬਿੰਦੀ ਹੈ ਇਹਦੇ ਉੱਤੇ ਆ ਜਾਊਗੀ, ਆਹ ਦੇਖੋ ਬੇਟਾ, ਠੀਕ ਹੈ। ਤਾਂ ਇਹੀ ਬੇਟਾ ਡੀ ਆਕ੍ਰਿਤੀ ਹੈ ਜਿਹੜੀ ਬਣਦੀ ਪਈ ਹੈ। ਤਾਂ ਡੀ ਆਕ੍ਰਿਤੀ ਨੂੰ ਅਸੀਂ as a right answer tick ਕਰ ਦਵਾਂਗੇ, ਠੀਕ ਹੈ ਬੇਟਾ, ਉਹ ਡੀ ਆਕ੍ਰਿਤੀ ਬਣਦੀ ਪਈ ਹੈ।
ਅੱਗੇ ਆ ਗਿਆ ਬੇਟਾ ਸਵਾਲ ਨੰਬਰ ਦਸ। ਤਾਂ ਸਵਾਲ ਨੰਬਰ ਦਸ ਨੂੰ ਧਿਆਨ ਦੇ ਨਾਲ ਦੇਖੋ ਬੇਟਾ, ਆਹ ਆਕ੍ਰਿਤੀ ਬਣੀ ਹੋਈ ਹੈ, ਠੀਕ ਹੈ। ਹੁਣ ਆ ਜਿੱਥੋਂ ਡਾਟ ਹੈਗੇ ਆ ਉੱਥੋਂ ਕਹਿੰਦਾ ਪੇਪਰ ਚੁੱਕ ਕੇ ਇੰਜ ਨੂੰ ਮੋੜ ਦਿੱਤਾ ਗਿਆ, ਇਧਰੋਂ ਇੰਜ ਨੂੰ ਫੋਲਡ ਕਰ ਦਿੱਤਾ ਗਿਆ। ਜਦੋਂ ਬੇਟਾ ਇਹ ਪੇਪਰ ਫੋਲਡ ਕੀਤਾ ਜਾਊਗਾ ਤਾਂ ਆਹ ਆਕ੍ਰਿਤੀ ਹੈ ਜਿਹੜੀ ਇਹ ਐ ਨੂੰ ਮਿਰਰ ਇਮੇਜ ਵਾਂਗੂ ਐ ਨੂੰ ਆ ਜਾਊਗੀ, ਠੀਕ ਹੈ ਬੇਟਾ। ਤਾਂ ਆਹ ਜਿਹੜਾ ਹੈਗਾ ਪਹਿਲਾ ਹੀ ਸਾਡਾ ਰਾਈਟ ਆਨਸਰ ਬਣ ਜਾਊਗਾ। ਇਹਨੂੰ ਹੋਰ ਡਿਟੇਲ ਦੇ ਵਿੱਚ ਦੇਖ ਲਓ ਬੇਟਾ ਕਿਵੇਂ ਹੈਗਾ ਇਹ, ਇਹ ਕਿਸ ਤਰ੍ਹਾਂ ਕੰਮ ਕਰੂਗਾ। ਇਹ ਦੇਖੋ, ਆਹ ਆਕ੍ਰਿਤੀ ਬੇਟਾ ਜਦੋਂ ਇੱਧਰ ਨੂੰ ਫੋਲਡ ਕੀਤੀ ਜਾਊਗੀ ਤਾਂ ਆਹ ਚੀਜ਼ ਇੰਜ ਨੂੰ ਬਣ ਕੇ ਆ ਜਾਊਗੀ, ਠੀਕ ਹੈ। ਜਦੋਂ ਇੱਥੋਂ ਪੇਪਰ ਚੱਕਿਆ ਅਸੀਂ ਇੰਜ ਫੋਲਡ ਕਰ ਦਿੱਤਾ, ਆਹ ਲਾਈਨ ਇੰਜ ਹੋ ਜੂ ਤੇ ਆਹ ਇਸ ਤਰ੍ਹਾਂ ਦੀ ਆਕ੍ਰਿਤੀ ਹੈ ਜਿਹੜੀ ਬਣ ਜਾਊਗੀ, ਠੀਕ ਹੈ ਬੇਟਾ। ਉਹ ਬਿੰਦੀਆਂ ਦੋਵੇਂ ਅੰਦਰਲੇ ਪਾਸੇ ਨੂੰ ਹੋਣਗੀਆਂ, ਜਿਵੇਂ ਇੰਜ ਹੈ ਇਧਰੋਂ ਇਹਨੇ ਇੰਜ ਨੂੰ ਚਲੀ ਜਾਣਾ, ਠੀਕ ਹੈ ਬੇਟਾ। ਤਾਂ ਆਹ ਆਕ੍ਰਿਤੀ ਬਣ ਜਾਣੀ ਏ ਵਨ ਆਕ੍ਰਿਤੀ ਹੈ ਜਿਹੜੀ ਸਾਡੀ ਰਾਈਟ ਆਨਸਰ ਬਣਦਾ ਪਿਆ। ਏ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਗਿਆਰਾਂ। ਤਾਂ ਸਵਾਲ ਨੰਬਰ ਗਿਆਰਾਂ ਦੇ ਵਿੱਚ ਧਿਆਨ ਦੇ ਨਾਲ ਦੇਖੋ ਬੇਟਾ, ਜਿਹੜਾ ਕਹਿੰਦਾ ਪੇਪਰ ਫੋਲਡ ਇਹ ਆਹ ਟਰਾਂਸਪੇਰੈਂਟ ਸ਼ੀਟ ਦੇ ਉੱਤੇ ਬਣਿਆ ਹੋਇਆ ਹੈ ਬੇਟਾ। ਤਾਂ ਜਦੋਂ ਇਸ ਆਕ੍ਰਿਤੀ ਨੂੰ ਅਸੀਂ ਇੱਧਰ ਨੂੰ ਫੋਲਡ ਕਰ ਦਵਾਂਗੇ ਤਾਂ ਆਹ ਜਿਹੜਾ ਬੇਟਾ ਮਿਰਰ ਇਮੇਜ ਵਾਂਗੂ ਇਹਦਾ ਮੂੰਹ ਕਿੱਧਰ ਨੂੰ ਚਲਾ ਜਾਊਗਾ, ਪਰਲੇ ਪਾਸੇ ਨੂੰ ਚਲਾ ਜਾਊਗਾ। ਮਿਰਰ ਇਮੇਜ ਬਣਦੀ ਹੈ ਬੇਟਾ ਇਹਨੂੰ ਘੁਮਾ ਕੇ ਜਦੋਂ ਆਪਾਂ ਐ ਨੂੰ ਲੈ ਕੇ ਜਾਂਦੇ ਹਾਂ ਤਾਂ ਜਦੋਂ ਇਹ ਫੋਲਡ ਕਰ ਦਾਂਗੇ ਫਿਰ ਇੱਥੇ ਇਹ ਇੱਧਰਲੇ ਪਾਸੇ ਇਹਦਾ ਮੂੰਹ ਐ ਨੂੰ ਘੁੰਮ ਜਾਊਗਾ। ਤਾਂ ਕਿਹੜੀ ਆਕ੍ਰਿਤੀ, ਆਹ ਬੀ ਆਕ੍ਰਿਤੀ ਵਰਗੀ ਆਕ੍ਰਿਤੀ ਹੈ ਜਿਹੜੀ ਬਣ ਜਾਊਗੀ, ਠੀਕ ਹੈ। ਇਹਨੂੰ ਬੇਟਾ ਤੁਸੀਂ ਐਨਲਾਰਜ ਕਰਕੇ ਵੀ ਦੇਖ ਸਕਦੇ ਆ ਵੀ ਜਦੋਂ ਇਹਨੂੰ ਅਸੀਂ ਫੋਲਡ ਕਰਾਂਗੇ, ਫੋਲਡ ਕਰਨ ਦੇ ਉੱਤੇ ਬੇਟਾ ਆਹ ਚੀਜ਼ ਹੈ ਜਿਹੜੀ ਇਸ ਤਰ੍ਹਾਂ ਦੀ ਬਣ ਜਾਊਗੀ, ਠੀਕ ਹੈ। ਤਾਂ ਬੀ ਵਨ ਹੈ ਜਿਹੜਾ ਸਾਡਾ ਰਾਈਟ ਆਨਸਰ ਬਣਦਾ ਪਿਆ, ਬੀ ਵਨ ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਬਾਰਾਂ। ਤਾਂ ਸਵਾਲ ਨੰਬਰ ਬਾਰਾਂ ਦੇ ਵਿੱਚ ਬੇਟਾ ਆਹ ਦੇਖੋ, ਆਹ ਹੁਣ ਕਹਿੰਦਾ ਪਿਆ ਵੀ ਆਹ ਚੀਜ਼ ਇੱਧਰ ਨੂੰ ਫੋਲਡ ਕਰ ਦੇਣੀ ਆ, ਠੀਕ ਹੈ ਬੇਟਾ। ਜਦੋਂ ਆਹ ਚੀਜ਼ ਇੱਧਰ ਨੂੰ ਫੋਲਡ ਕਰਾਂਗੇ, ਆਹ ਬਿੰਦੀ ਐਸ ਵਰਗ ਦੇ ਵਿੱਚ ਆ ਜੂਗੀ, ਆਹ ਆਹ ਜਿਹੜੀ ਜ਼ੀਰੋ ਬਣੀ ਆ ਇਹ ਇਹਦੇ ਇਹਦੇ ਉੱਤੇ ਕਵਰ ਕਰ ਜਾਣੀ, ਆਹ ਬਿੰਦੀ ਹੈ, ਤਿੰਨਾਂ ਦੇ ਵਿੱਚ ਬਿੰਦੀਆਂ ਸ਼ੋਅ ਕਰਨਗੀਆਂ ਜਦੋਂ ਆਪਾਂ ਫੋਲਡ ਕਰ ਦਵਾਂਗੇ, ਠੀਕ ਆ ਬੇਟਾ। ਉੱਪਰ ਵੀ ਵਰਗ ਆ, ਥੱਲੇ ਵੀ ਵਰਗ ਆ, ਵਿਚਾਲੇ ਜ਼ੀਰੋ ਹੈਗੀ ਆ। ਤਾਂ ਬੇਟਾ ਜਦੋਂ ਅਸੀਂ ਦੇਖਦੇ ਆਹ ਦੇਖੋ ਸੀ ਵਨ ਉੱਪਰ ਵੀ ਵਰਗ ਆ, ਥੱਲੇ ਵੀ ਵਰਗ ਆ, ਵਿਚਾਲੇ ਜ਼ੀਰੋ। ਜਦੋਂ ਇੰਜ ਨੂੰ ਫੋਲਡ ਕਰ ਦਿੱਤੀ ਤੇ ਇਸ ਤਰ੍ਹਾਂ ਦੀ ਆਕ੍ਰਿਤੀ ਹੈ ਜਿਹੜੀ ਸਾਨੂੰ ਦੇਖਣ ਲੱਗ ਪਊਗੀ। ਸੋ ਬੇਟਾ ਇਹਦੇ ਵਿੱਚ ਜ਼ਿਆਦਾ ਕੁਝ ਦੱਸਣ ਲਈ ਨਹੀਂ ਹੈਗਾ ਤੁਹਾਨੂੰ, ਮੇਰਾ ਖਿਆਲ ਹੈ ਗੱਲ ਸਪਸ਼ਟ ਹੋਊਗੀ। ਆ ਜੇ ਆਕ੍ਰਿਤੀ ਨੂੰ ਐਨਲਾਰਜ ਕਰਕੇ ਦੇਖਣਾ ਤਾਂ ਵੀ ਦੇਖ ਲਓ ਤੁਸੀਂ, ਜਦੋਂ ਬੇਟਾ ਐਸ ਆਕ੍ਰਿਤੀ ਨੂੰ ਅਸੀਂ ਚੱਕ ਕੇ ਇੱਧਰ ਨੂੰ ਫੋਲਡ ਕਰ ਦਵਾਂਗੇ, ਆਹ ਬਿੰਦੀ ਇੱਥੇ ਆ ਜੂ, ਆ ਜ਼ੀਰੋ ਇਹਦੇ ਉੱਤੇ ਇੰਜ ਆ ਜੂਗੀ, ਆਹ ਬਿੰਦੀ ਇਹਦੇ ਵਿੱਚ ਆ ਜੂਗੀ, ਇਸ ਤਰ੍ਹਾਂ ਦੀ ਆਕ੍ਰਿਤੀ ਹੈ ਜਿਹੜੀ ਬਣ ਜਾਊਗੀ। ਠੀਕ ਆ ਬੇਟਾ, ਤਾਂ ਇਸ ਤਰ੍ਹਾਂ ਦੀ ਆਕ੍ਰਿਤੀ ਆਨਸਰ ਫਿਗਰ 'ਚ ਕਿਹੜੀ ਬਣਦੀ ਪਈ ਹੈ? ਸੀ ਵਨ ਬਣਦੀ ਪਈ ਹੈ। ਸੀ ਵਨ ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਪ੍ਰਸ਼ਨ ਨੰਬਰ ਤੇਰਾਂ। ਪ੍ਰਸ਼ਨ ਨੰਬਰ ਤੇਰਾਂ ਦੇ ਵਿੱਚ ਧਿਆਨ ਨਾਲ ਦੇਖੋ ਕੀ ਕਹਿੰਦਾ ਪਿਆ। ਆ ਬੇਟਾ ਆਕ੍ਰਿਤੀ ਬਣੀ ਹੋਈ ਆ। ਹੁਣ ਉਹ ਕੀ ਕਹਿੰਦਾ ਪਿਆ ਵੀ ਐਸ ਆਕ੍ਰਿਤੀ ਨੂੰ, ਆਹ ਚੀਜ਼ ਨੂੰ ਚੱਕ ਕੇ ਇਧਰਲੇ ਪਾਸੇ ਨੂੰ ਅਸੀਂ ਫੋਲਡ ਕਰ ਦੇਣਾ ਆ। ਠੀਕ ਹੈ, ਤਾਂ ਜਦੋਂ ਬੇਟਾ ਚੱਕ ਕੇ ਇਹਨੂੰ ਇਧਰਲੇ ਪਾਸੇ ਫੋਲਡ ਕਰਾਂਗੇ, ਆਹ ਜ਼ੀਰੋ ਇੱਧਰ ਚਲੀ ਜਾਊਗੀ, ਆਹ ਦੋ ਟ੍ਰਾਇੰਗਲਾਂ ਦੇ ਵਿਚਾਲੇ ਆਹ ਰੇਖਾ ਆ ਜਾਊਗੀ। ਠੀਕ ਹੈ ਬੇਟਾ, ਆਹ ਪੁਆਇੰਟ ਆ ਇੱਥੇ ਹੀ ਰਹਿ ਜੂ, ਆਹ ਜ਼ੀਰੋ ਪਰਲੇ ਪਾਸੇ ਚਲੀ ਜਾਊਗੀ, ਕਿਉਂਕਿ ਮਿਰਰ ਇਮੇਜ ਦੇ ਹਿਸਾਬ ਨਾਲ ਬਦਲਦੀ ਹੈ ਇਹ। ਠੀਕ ਹੈ ਬੇਟਾ, ਤਾਂ ਜਦੋਂ ਅਸੀਂ ਧਿਆਨ ਨਾਲ ਆਹ ਵਿਚਾਲੇ ਡੰਡੀ ਵਾਲੀ ਵੀ ਇਸੇ ਤਰ੍ਹਾਂ ਹੀ ਆ ਜਾਊਗੀ। ਠੀਕ ਹੈ ਬੇਟਾ, ਤਾਂ ਜਦੋਂ ਅਸੀਂ ਧਿਆਨ ਦੇ ਨਾਲ ਬੇਟਾ ਇਹਨੂੰ ਦੇਖਦੇ ਹਾਂ ਤਾਂ ਕਿਹੜੀ ਆਕ੍ਰਿਤੀ ਹੈ ਜਿਹੜੀ ਸਾਡੇ ਕੋਲੇ ਬਣਦੀ ਪਈ ਹੈ? ਆਹ ਦੇਖੋ ਬੇਟਾ, ਆਹ ਆਕ੍ਰਿਤੀ ਏ ਵਨ ਆਕ੍ਰਿਤੀ ਹੈ ਜਿਹੜੀ ਸਾਡੇ ਕੋਲੇ ਬਣੂਗੀ। ਠੀਕ ਹੈ ਬੇਟਾ, ਤਾਂ ਇਹਨੂੰ ਐਨਲਾਰਜ ਕਰਕੇ ਵੀ ਤੁਸੀਂ ਦੇਖ ਸਕਦੇ ਆ। ਆਹ ਦੇਖੋ ਬੇਟਾ, ਜਦੋਂ ਇਹਨੂੰ ਪਲਟਾਂਗੇ ਅਸੀਂ, ਜਦੋਂ ਇਹਨੂੰ ਇੱਧਰ ਨੂੰ ਪਲਟਾਂਗੇ, ਠੀਕ ਆ ਬੇਟਾ, ਤਾਂ ਆ ਇਸ ਤਰ੍ਹਾਂ ਦੀ ਆਕ੍ਰਿਤੀ ਹੈ ਜਿਹੜੀ ਆ ਦੋਵੇਂ ਟ੍ਰਾਇੰਗਲਾਂ ਦੇ ਵਿਚਾਲੇ ਆ ਰੇਖਾ ਇਸ ਤਰ੍ਹਾਂ, ਆ ਰੇਖਾ ਇਸ ਤਰ੍ਹਾਂ ਬਣ ਜਾਊਗੀ। ਠੀਕ ਆ ਬੇਟਾ, ਤਾਂ ਏ ਵਨ ਆ ਜਿਹੜਾ ਸਾਡਾ ਰਾਈਟ ਆਨਸਰ ਬਣਦਾ ਪਿਆ ਬੇਟਾ। ਏ ਵਨ ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਚੌਦਾਂ। ਇਹ ਬੇਟਾ ਅਗਲੇ ਸਵਾਲਾਂ ਦੇ ਬੇਸਿਕ ਸਵਾਲ ਹੈਗੇ ਆ। ਚੌਦਾਂ ਸਵਾਲ ਦੇ ਵਿੱਚ ਬੇਟਾ ਹੁਣ ਉਹ ਕਹਿੰਦਾ ਪਿਆ ਵੀ ਇਸ ਚੀਜ਼ ਨੂੰ ਇੱਧਰ ਨੂੰ ਪਲਟ ਦਿੱਤਾ ਜਾਣਾ ਤੇ ਤੁਸੀਂ ਦੱਸੋ ਕਿੱਦਾਂ ਦੀ ਆਕ੍ਰਿਤੀ ਹੈ ਜਿਹੜੀ ਉਹ ਬਣੂਗੀ। ਠੀਕ ਹੈ ਬੇਟਾ, ਜਦੋਂ ਇਸ ਚੀਜ਼ ਨੂੰ ਇੱਧਰ ਨੂੰ ਪਲਟ ਦਿੱਤਾ ਜਾਊਗਾ ਤਾਂ ਆ ਇੱਧਰਲੇ ਪਾਸੇ ਆ ਜ਼ੀਰੋ ਆ ਜਿਹੜੀ ਬਾਹਰਲੇ ਪਾਸੇ ਨੂੰ ਆ ਜਾਊਗੀ। ਆਹ ਦੇਖੋ, ਆਹ ਆਕ੍ਰਿਤੀ ਹੈ ਜਿਹੜੀ ਬੇਟਾ ਜਦੋਂ ਇੱਧਰ ਨੂੰ ਪਲਟ ਦਿੱਤਾ ਜਾਊਗਾ ਤਾਂ ਇਹ ਜਿਹੜੀ ਹੈਗੀ ਇੱਧਰਲੇ ਆਹ ਚੀਜ਼ ਹੈ ਜਿਹੜੀ ਬਾਹਰ ਨੂੰ ਰਹੂਗੀ, ਇੱਥੋਂ ਇੰਜ ਆਊਗੀ ਇਹ ਚੀਜ਼, ਠੀਕ ਹੈ, ਤੇ ਇੱਥੋਂ ਐ ਨੂੰ ਚਲੀ ਜਾਊਗੀ। ਠੀਕ ਹੈ, ਆਹ ਚੀਜ਼ ਬਾਹਰ, ਆਹ ਜ਼ੀਰੋ ਬਾਹਰ ਰਹੂਗੀ। ਠੀਕ ਹੈ ਬੇਟਾ, ਤਾਂ ਜਦੋਂ ਅਸੀਂ ਬੇਟਾ ਧਿਆਨ ਦੇ ਨਾਲ ਆਬਜ਼ਰਵ ਕਰਦੇ ਹਾਂ ਤਾਂ ਬੇਟਾ ਕਿਹੜੀ ਆਕ੍ਰਿਤੀ ਸਾਡੇ ਕੋਲੇ ਨਜ਼ਰ ਆਉਂਦੀ ਹੈ? ਤੁਸੀਂ ਆਹ ਆਹ ਆਕ੍ਰਿਤੀ ਨੂੰ ਧਿਆਨ ਨਾਲ ਦੇਖੋ, ਬੀ ਆਕ੍ਰਿਤੀ ਨੂੰ। ਬੀ ਆਕ੍ਰਿਤੀ ਨੂੰ ਜਦੋਂ ਅਸੀਂ ਧਿਆਨ ਨਾਲ ਦੇਖਦੇ ਹਾਂ ਬੇਟਾ, ਤਾਂ ਇਹ ਜਿਹੜੀ ਹੈਗੀ ਹੈ ਇੱਧਰਲੇ ਪਾਸੇ ਆਹ ਚੀਜ਼ ਇਹਦੇ ਪੈਰਲਲ ਹੀ ਇੱਧਰਲੇ ਪਾਸੇ ਆ ਜੂਗੀ। ਬੀ ਆਕ੍ਰਿਤੀ ਹੈ ਜਿਹੜੀ ਬੇਟਾ ਸਾਡੇ ਕੋਲੇ ਬਿਲਕੁਲ ਇਹਦੇ ਵਰਗੀ ਆਕ੍ਰਿਤੀ ਹੈ ਜਿਹੜੀ ਉਹ ਬਣ ਕੇ ਤਿਆਰ ਹੋ ਜਾਊਗੀ ਜਦੋਂ ਇਸ ਚੀਜ਼ ਨੂੰ ਅਸੀਂ ਇੱਧਰ ਨੂੰ ਪਲਟ ਲਵਾਂਗੇ, ਠੀਕ ਹੈ। ਤਾਂ ਜੇ ਇਹਨੂੰ ਐਨਲਾਰਜ ਕਰਕੇ ਦੇਖੋਗੇ ਤਾਂ ਵੀ ਬੇਟਾ ਤੁਹਾਨੂੰ ਇਹ ਪਿਕਚਰ ਸਪਸ਼ਟ ਹੋ ਜੂਗੀ ਵੀ ਇਸ ਚੀਜ਼ ਨੂੰ ਜਦੋਂ ਅਸੀਂ ਇੱਧਰ ਨੂੰ ਪਲਟਾਂਗੇ ਤੇ ਆਹ ਜਿਹੜੀ ਆਕ੍ਰਿਤੀ ਆ ਬਣ ਕੇ ਸਾਡੇ ਕੋਲੇ ਤਿਆਰ ਹੋ ਜੂਗੀ। ਇਸ ਕਰਕੇ ਬੀ ਵਨ ਆਕ੍ਰਿਤੀ ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਪੰਦਰਾਂ। ਤਾਂ ਸਵਾਲ ਨੰਬਰ ਪੰਦਰਾਂ ਦੇ ਵਿੱਚ ਬੇਟਾ ਕੀ ਕਹਿੰਦਾ ਪਿਆ, ਆ ਪ੍ਰਸ਼ਨ ਚਿੱਤਰ ਦਿੱਤਾ ਹੋਇਆ, ਕਹਿੰਦਾ ਵੀ ਇਹਨੂੰ ਦੱਸੋ ਜਦੋਂ ਕਾਗਜ਼ ਆ ਟਰਾਂਸਪੇਰੈਂਟ ਸ਼ੀਟ ਤੇ ਬਣਿਆ ਹੋਇਆ, ਡਾਟਡ ਪੁਆਇੰਟ ਤੋਂ ਕਹਿੰਦਾ ਕਾਗਜ਼ ਨੂੰ ਜਦੋਂ ਇਸ ਪਾਸੇ ਪਲਟ ਦਿੱਤਾ ਜਾਊਗਾ ਤਾਂ ਕਿੱਦਾਂ ਦੀ ਆਕ੍ਰਿਤੀ ਹੈ ਜਿਹੜੀ ਉਹ ਬਣ ਜਾਊਗੀ। ਆਹ ਜਿਹੜੀ ਡੰਡੀ ਆ ਬੇਟਾ, ਇਹਨੇ ਇਹਦੇ ਵਿਚਾਲੇ ਆ ਕੇ ਲੱਗ ਜਾਣਾ, ਬਾਕੀ ਚਿੱਤਰ ਜਿਹੜਾ ਹੈਗਾ ਉਹ ਸੇਮ ਹੀ ਰਹਿ ਜਾਣਾ, ਠੀਕ ਹੈ। ਤਾਂ ਜਦੋਂ ਅਸੀਂ ਧਿਆਨ ਦੇ ਨਾਲ ਦੇਖਦੇ ਹਾਂ ਬੇਟਾ, ਤਾਂ ਆ ਇਸ ਆਕ੍ਰਿਤੀ ਨੂੰ ਧਿਆਨ ਦੇ ਨਾਲ ਦੇਖੋ ਬੇਟਾ, ਆਹ ਆਕ੍ਰਿਤੀ ਹੈ ਜਿਹੜੀ ਇਧਰੋਂ ਇੱਧਰ ਨੂੰ ਆ ਗਏ ਤੇ ਆਹ ਆਕ੍ਰਿਤੀ ਬਣੂਗੀ। ਜਮਾ ਦਾ ਨਿਸ਼ਾਨ ਆ ਜਿਹੜਾ ਨਾਲ ਆ ਨਹੀਂ ਜੁੜਦਾ ਪਿਆ, ਠੀਕ ਹੈ ਬੇਟਾ। ਤਾਂ ਧਿਆਨ ਨਾਲ ਦੇਖੋ, ਜਦੋਂ ਇਹਨੂੰ ਐ ਨੂੰ ਪਲਟ ਦਿੱਤਾ, ਆਹ ਡੰਡੀ ਜਿਹੜੀ ਇਹਦੇ ਵਿਚਾਲੇ ਆ ਜਾਊਗੀ, ਆਹ ਚੀਜ਼ ਐਜ਼ it is ਹੀ ਰਹਿ ਜਾਣੀ, ਠੀਕ ਹੈ। ਤੇ ਆਹ ਚੀਜ਼ ਜਿਹੜੀ ਹੈਗੀ ਹੈ ਇਹਦੇ ਉੱਤੇ ਆ ਕੇ ਆਹ ਚੀਜ਼ ਇੱਥੇ ਚਲੀ ਜਾਣੀ, ਠੀਕ ਹੈ। ਤਾਂ ਇਸ ਕਰਕੇ ਪੰਦਰਾਂ ਨੰਬਰ ਕੁਐਸਚਨ ਦਾ ਜਿਹੜਾ ਹੈਗਾ ਆ ਆਨਸਰ ਕੀ ਆ ਜਾਊਗਾ ਸਾਡੇ ਕੋਲੇ? ਏ ਵਨ ਜਿਹੜਾ ਸਾਡਾ ਆਨਸਰ ਆ ਜਾਊਗਾ। ਏ ਵਨ ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਸੋਲਾਂ। ਤਾਂ ਸਵਾਲ ਨੰਬਰ ਸੋਲਾਂ ਬੇਟਾ ਧਿਆਨ ਦੇ ਨਾਲ ਦੇਖੋ ਤੁਸੀਂ, ਕਹਿੰਦਾ ਆਹ ਪ੍ਰਸ਼ਨ ਚਿੱਤਰ ਦਿੱਤਾ ਹੋਇਆ ਹੈ। ਹੁਣ ਅਸੀਂ ਦੱਸਣਾ ਵੀ ਜੇ ਇਹ ਇਧਰਲੇ ਪਾਸੇ ਆ ਗਿਆ ਚੱਲ ਕੇ ਫੇਰ ਕਿਸ ਤਰ੍ਹਾਂ ਦੀ ਆਕ੍ਰਿਤੀ ਹੈ ਜਿਹੜੀ ਉਹ ਬਣੂਗੀ। ਤਾਂ ਬੇਟਾ ਜੇ ਇਹ ਇਧਰਲੇ ਪਾਸੇ ਆ ਜਾਊਗਾ ਚੱਲ ਕੇ, ਆਹ ਡੰਡੀ ਇਹਨਾਂ ਦੇ ਬਿਲਕੁਲ ਵਿਚਾਲੇ ਆ ਜਾਊਗੀ, ਇਹਨੇ ਦੋਵਾਂ ਚੀਜ਼ਾਂ ਦੇ ਵਿਚਾਲੇ ਆ ਜਾਊਗੀ, ਠੀਕ ਹੈ। ਤੇ ਬਾਕੀ ਸਾਰੀ ਪਿਕਚਰ ਹੈ ਜਿਹੜੀ ਉਸੇ ਤਰ੍ਹਾਂ ਹੀ ਸੇਮ ਰਹਿ ਜਾਊਗੀ। ਤੇ ਬੇਟਾ ਆਹ ਸੀ ਵਨ ਆਕ੍ਰਿਤੀ ਆ ਜਿਹੜੀ ਦੇਖੋ, ਆਹ ਡੰਡੀ ਵੀ ਆ ਗਈ, ਆਹ ਲਾਈਨ ਵਿਚਾਲੇ ਵੀ ਆ ਗਈ। ਸੀ ਵਨ ਆਕ੍ਰਿਤੀ ਆ ਹੇਠਾਂ ਰੈਕਟੈਂਗਲ ਆ, ਉੱਪਰ ਅੰਡਾਕਾਰ ਸ਼ੇਪ ਆ, ਉਹਦੇ ਵਿੱਚ ਆ ਡੰਡੀ ਬਣ ਗਈ। ਤਾਂ ਸੀ ਵਨ ਸਾਡਾ ਰਾਈਟ ਆਨਸਰ ਆ ਜਾਊਗਾ। ਥੱਲੇ ਬੇਟਾ ਇੱਥੋਂ ਵੀ ਤੁਸੀਂ ਦੇਖ ਸਕਦੇ ਆ, ਹਿੰਟ ਵੀ ਦਿੱਤਾ ਹੋਇਆ। ਤਾਂ ਸੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਸੋਲਾਂ। ਅੱਗੇ ਬੇਟਾ ਹੁਣ ਮੇਨ ਸਵਾਲ ਆ ਗਏ ਜਿਹੜੇ ਤੁਹਾਡੇ ਪੇਪਰ ਚ ਆਉਂਦੇ, ਇਹ ਤੁਹਾਨੂੰ ਸਿਖਾਉਣ ਲਈ ਸੀਗਾ ਇਹ ਟੌਪਿਕ, ਠੀਕ ਹੈ। ਤਾਂ ਅਗਲੇ ਸਵਾਲ ਬੇਟਾ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।